ਵੇ ਅਮਨ।
ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੈਂ ਕਿਹੜੀ ਅਮਰੀਕਾ ਚੋਂ ਆਈ ਜਿਹੜੀ ਸਤਿ ਸ਼੍ਰੀ ਅਕਾਲ ਬੁਲਾਣ ਡਿਆ ਏਂ?
ਮੰਮੀ, ਸਵੇਰੇ ਸਵੇਰੇ ਸਤਿ ਸ਼੍ਰੀ ਅਕਾਲ ਬੁਲਾਉਣੀ ਹੁੰਦੀ ਹੈ।
ਨਹੀਂ ਚੱਲ ਉਹ ਤਾਂ ਠੀਕ ਆ, ਮੇਰੀ ਗੱਲ ਸੁਣ, ਤੈਨੂੰ ਹੋਈ ਕੀ ਜਾਂਦਾ?
ਕੀ ਹੋਇਆ?
ਨਹੀਂ, ਕੀ ਹੋਈ ਜਾਂਦਾ? ਅੱਗੇ ਤੂੰ ਜਦੋਂ ਸ਼ਾਮਾਂ ਨੂੰ ਆਂਦਾ ਸੀ, ਮੇਰੇ ਕੋਲ ਬਹਿੰਦਾ ਸੀ, ਸਵੇਰ ਨੂੰ ਮੈਨੂੰ ਮਿਲ ਕੇ ਜਾਂਦਾ ਸੀ। ਹੁਣ ਤੂੰ ਬਾਹਰੋਂ ਬਾਹਰ ਆਨਾ ਤੇ ਬਾਹਰੋਂ ਬਾਹਰ ਹੀ ਨਿਕਲ ਜਾਨਾ।
ਰਾਤੀ ਮੰਮੀ ਠੰਡ ਬੜੀ ਸੀ, ਲੇਟ ਹੋ ਗਿਆ, ਨਾਲੇ ਮੈਂ ਕਿਹਾ ਤੁਸੀਂ ਸੁੱਤੇ ਹੋਣੇ ਆ, ਤਾਂ ਕਰਕੇ।
ਠੰਡ ਇਹ ਕੁਝ 10 ਕੁ ਦਿਨਾਂ ਤੋਂ ਲੱਗਣ ਲੱਗ ਪਈ ਆ। ਪਹਿਲਾਂ ਤੇ ਨਹੀਂ ਸੀ ਤੈਨੂੰ ਠੰਡ ਲੱਗਦੀ, ਹੈਂ?
ਅੱਛਾ ਦੱਸੋ ਕੀ ਕਹਿਣ ਲੱਗੇ ਜੇ?
ਕਹਿਣਾ ਕੀ ਆ, ਤੈਨੂੰ ਪਤਾ ਹੀ ਆ ਜਿਹੜੀ ਗੱਲ ਮੈਂ ਕਹਿਣੀ ਆ।
ਸਿੱਧਾ ਦੱਸੋ ਮੈਨੂੰ ਮੰਮੀ, ਤੁਹਾਨੂੰ ਪਤਾ ਪਹੇਲੀਆਂ ਨਹੀਂ ਸਮਝ ਆਉਂਦੀਆਂ।
ਚੱਲ ਫਿਰ ਸਿੱਧਾ ਸੁਣ ਲਾ। ਲੱਗ ਗਿਆ ਜਨਾਨੀ ਮਗਰ? ਦੇ ਜਵਾਬ।
ਓਏ ਉਹ ਗੱਲ ਮੰਮੀ, ਕੀ ਜਨਾਨੀ ਮਗਰ ਲੱਗ ਗਿਆ?
ਤੂੰ ਆਪੇ ਤੇ ਮੈਨੂੰ ਕਹਿੰਦਾ ਸਿੱਧੀ ਸਿੱਧੀ ਗੱਲ ਕਰੋ, ਤੇ ਮੈਂ ਵੀ ਤੈਨੂੰ ਸਿੱਧਾ ਸਿੱਧਾ ਦੱਸਤਾ ਕਿ ਲੱਗ ਗਿਆ ਜਨਾਨੀ ਮਗਰ।
ਕੀ ਹੋਇਆ ਕੀ ਆ?
ਕੀ ਹੋ ਗਿਆ? ਅੱਗੇ ਹਰ ਕੰਮ ਉਹ ਮੇਰੇ ਕੋਲ ਪੁੱਛ ਕੇ ਕਰਦੀ ਸੀ, ਤੇ ਤੂੰ ਵੀ ਉਹਨੂੰ ਕਹਿੰਦਾ ਸੀ ਜਿਹੜਾ ਵੀ ਕੰਮ ਕਰਨਾ ਮੰਮੀ ਕੋਲ ਪੁੱਛ ਕੇ ਕਰ। ਤੇ ਹੁਣ ਤੂੰ ਤਾਂ ਇੰਨੀ ਖੁੱਲ੍ਹ ਦੇ ਦਿੱਤੀ ਹੈ ਕਿ ਜਿੱਥੇ ਮਰਜ਼ੀ ਆਪਣੀ ਮਰਜ਼ੀ ਨਾਲ ਜਾ ਤੇ ਆਪਣੀ ਮਰਜ਼ੀ ਨਾਲ ਆ।
ਜਿੱਥੇ ਮਰਜ਼ੀ ਥੋੜੀ ਗਈ ਆ, ਉਹ ਸਾਹਿਲ ਕੋਲ ਗਈ ਸੀ। ਹੁਣ ਤੁਹਾਨੂੰ ਪਤਾ ਮੰਮੀ ਉਹਦੀ ਹੈਗੀ ਨਹੀਂ ਹੈ, ਉਹ ਇਕੱਲਾ ਵਿਚਾਰਾ। ਮੈਂ ਹੀ ਕਿਹਾ ਸੀ ਉਹਨੂੰ ਵੀ ਚੱਲ ਹੋ ਆ, ਕੋਈ ਨਹੀਂ।
ਤੇ ਤੂੰ ਮੇਰੇ ਕੋਲ ਕਿਉਂ ਨਹੀਂ ਪੁੱਛਿਆ? ਤੂੰ ਵੀ ਹੁਣ ਆਪਣੀ ਮਰਜ਼ੀ ਲੱਗ ਪਿਆ ਕਰਨ।
ਮੰਮੀ, ਉਹਨੇ ਉੱਥੇ ਹੀ ਜਾਣਾ ਸੀ, ਮੈਂ ਕਿਹਾ ਇਹਦੇ ਵਿੱਚ ਪੁੱਛਣ ਵਾਲੀ ਕੀ ਗੱਲ ਹੈ?
ਪੁੱਛਣ ਵਾਲੀ ਕਿਹੜੀ ਗੱਲ ਆ? ਤੇ ਨਾਲੇ ਅੱਜ ਕੱਲ ਪੈਸਾ ਟਕਾ ਵੀ ਤੂੰ ਉਹਨੂੰ ਫੜਾਉਣ ਲੱਗ ਪਿਆ, ਉਹ ਕਿਉਂ?
ਮੰਮੀ, ਥੋੜੇ ਆਉਣ ਜੋਗੇ, ਕਿਰਾਏ ਜੋਗੇ ਦਿੱਤੇ ਸੀ, ਨਾਲੇ ਮੈਂ ਕਿਹਾ ਚੱਲ ਸਾਹਿਲ ਨੂੰ ਥੋੜੇ ਬਹੁਤੇ ਦੇ ਆਈਂ।
ਸ਼ਾਬਾਸ਼, ਸਾਹਿਲ ਨੂੰ ਵੀ ਪੈਸੇ ਦੇ ਆਵੀਂ।
ਮੰਮੀ।
ਮੇਰੇ ਤੋਂ ਚੋਰੀਆਂ ਲੱਗ ਪਏ ਜੇ ਕਮਾਣ।
ਚੋਰੀ ਥੋੜੀ ਕੀਤੀ ਹੈ ਕੋਈ, ਮੈਂ ਤੇ ਆਪ ਕਿਹਾ ਉਹਨੂੰ। ਨਾਲੇ ਨਿੱਕੀ ਜਿਹੀ ਗੱਲ ਤੁਸੀਂ ਕਿੱਡੀ ਵੱਡੀ ਬਣਾਈ ਜਾਂਦੇ ਜੇ ਐਵੇਂ।
ਅਮਨ, ਤੈਨੂੰ ਕੀ ਹੋ ਗਿਆ? ਤੈਨੂੰ ਹੁਣ ਇਹ ਗੱਲਾਂ ਨਿੱਕੀਆਂ ਲੱਗਣ ਲੱਗ ਪਈਆਂ? ਪਹਿਲਾਂ ਤਾਂ ਨਹੀਂ ਸੀ ਤੈਨੂੰ ਇਹ ਗੱਲਾਂ ਨਿੱਕੀਆਂ ਲੱਗਦੀਆਂ। ਪਹਿਲਾਂ ਤਾਂ ਤੂੰ ਮੈਨੂੰ ਕਹਿੰਦਾ ਹੁੰਦਾ ਸੀ, ਮੰਮੀ ਤੁਸੀਂ ਜੋ ਮੈਨੂੰ ਕਹੋਗੇ ਮੈਂ ਉਹੋ ਹੀ ਕਰੂੰਗਾ।
ਤੇ ਹੁਣ ਵੀ ਉਹੀ ਕਰਦਾ ਵਾਂ।
ਨਹੀਂ ਕਰਦਾ।
ਉਹ ਮੰਮੀ, ਆਹ ਛੋਟੀ ਜਿਹੀ ਗੱਲ ਹੈਗੀ ਆ।
ਸਹੀ ਕਹਿੰਦੇ ਲੋਕੀ, ਜਿੰਨਾ ਚਿਰ ਪੁੱਤ ਕੁਵਾਰਾ ਹੋਵੇ ਨਾ, ਓਨਾ ਚਿਰ ਹੀ ਮਾਂ ਦਾ ਹੁੰਦਾ, ਤੇ ਜਦੋਂ ਵਿਆਹਿਆ ਜਾਵੇ ਉਦੋਂ ਜਨਾਨੀ ਦਾ ਹੋ ਜਾਂਦਾ। ਬੜੇ ਪਹਿਲਾਂ ਕਰਦਾ ਹੁੰਦਾ ਸੀ, ਮੰਮੀ ਮੇਰਾ ਹੈਗਾ ਹੀ ਕੌਣ ਆ, ਮੇਰੀ ਮਾਂ ਤੂੰ ਹੀ ਆ, ਹੋਰ ਕੋਈ ਰਿਸ਼ਤੇਦਾਰ ਭੈਣ ਨਹੀਂ। ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਸਾਰੀ ਪ੍ਰਧਾਨਗੀ ਤੇ ਤੂੰ ਉਹਨੂੰ ਦੇਈ ਜਾਨਾ।
ਕੋਈ ਪ੍ਰਧਾਨਗੀ ਨਹੀਂ ਦਿੱਤੀ, ਬਸ ਮੈਂ ਉੱਧਰ ਜਾਣ ਵੱਲੋਂ ਕਿਹਾ ਵੀ ਚੱਲ ਜਾ, ਤੁਹਾਨੂੰ ਪਤਾ ਮੇਰੇ ਕੋਲ ਟਾਈਮ ਨਹੀਂ ਹੁੰਦਾ, ਮੈਂ ਕਿਹਾ ਚੱਲ ਚੱਲ ਜੂਗੀ, ਨਾਲੇ ਸਾਹਿਲ ਇਕੱਲਾ ਹੁੰਦਾ ਵਾ।
ਅਮਨ, ਤੇਰੀ ਸ਼ੈ ਤੋਂ ਬਿਨਾਂ ਨਹੀਂ ਕੁਝ ਕਰ ਸਕਦੀ। ਉਦਣ ਉਹਨੇ ਆਪਣੀ ਅਲਮਾਰੀ ਦੀ ਚਾਬੀਆਂ ਮੇਰੇ ਕੋਲ ਖੋਹ ਲਈਆਂ। ਅੱਜ ਤੱਕ ਉਹਦੀ ਅਲਮਾਰੀ ਦੀਆਂ ਚਾਬੀਆਂ ਮੇਰੇ ਕੋਲ ਹੈਗੀਆਂ ਸੀ। ਤੇ ਉਹਨੂੰ ਤੂੰ ਹੀ ਕਿਹਾ ਹੋਣਾ ਕਿ ਮੰਮੀ ਕੋਲ ਲੈ ਲੈ ਆਪਣੀਆਂ ਚਾਬੀਆਂ।
ਉਹ ਮੈਂ ਕੁਛ ਨਹੀਂ ਕਿਹਾ ਮੰਮੀ, ਐਵੇਂ ਹੀ।
ਗੱਲਾਂ ਬੜੀਆਂ ਕਰਦਾ ਸੀ, ਬੜੀਆਂ ਗੱਲਾਂ ਇਹਦੀਆਂ ਹੋਰ ਸੀ। ਕਹਿੰਦਾ ਸੀ ਕਿ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ। ਹੁਣ ਜੋ ਕੋਈ ਜਨਾਨੀ ਕਹਿੰਦੀ ਆ, ਉਸ ਤਰ੍ਹਾਂ ਹੀ ਕਰੀ ਜਾਂਦਾ।
ਉਹ ਮੰਮੀ, ਇਹੋ ਜੀ ਗੱਲ ਨਹੀਂ ਆ।
ਇਹੋ ਜੀ ਗੱਲ ਹੀ ਆ।
ਕੋਈ ਐਡੀ ਗੱਲ ਨਹੀਂ ਆ ਕਿ ਮੈਂ ਬਿਲਕੁਲ ਉਹਦੇ ਉੱਤੇ ਹੁਣ ਜਾਨ ਹੀ ਨਿਸ਼ਾਵਰ ਕਰੀ ਜਾਂਦਾ ਵਾਂ।
ਜਾਨ ਨਾਲੋਂ ਘੱਟ ਵੀ ਨਹੀਂ ਕਰਨ ਡਿਆ, ਜੋ ਕਹਿੰਦੀ ਉਹ ਕੁਝ ਕਰੀ ਜਾਣਾ।
ਮੰਮੀ, ਬਸ ਮੈਨੂੰ ਇੰਨੀ ਗੱਲ ਦਾ ਦੁੱਖ ਹੈਗਾ ਵਾ ਤੇ ਹੈਗਾ ਵਾ ਤੇ ਰਹੂਗਾ ਕਿ ਉਹ ਐਂਡਲੇ ਟਾਈਮ ਵੀ ਆਪਣੀ ਮਾਂ ਨੂੰ ਮਿਲ ਨਹੀਂ ਸਕੀ। ਜੇ ਆਪਾਂ ਜਾਣ ਦਿੰਦੇ ਨਾ, ਉਹਨੇ ਮਿਲ ਲੈਣਾ ਸੀ। ਬਸ ਮੈਨੂੰ ਇਹ ਨਿੱਕੀ ਜਿਹੀ ਗੱਲ ਚੁੱਭਦੀ ਆ, ਤਾਂ ਕਰਕੇ ਉਹਨੂੰ ਮੈਂ ਕਹਿ ਦੇਣਾ ਵੀ ਚੱਲ ਭਰਾ ਵਾ ਦੋਵੇਂ ਜਾਣੇ, ਚੱਲ ਮਿਲਿਆ ਉਹਨੂੰ ਜਾ ਕੇ। ਹੋਰ ਕੋਈ ਇਹੋ ਜਿਹੀ ਗੱਲ ਨਹੀਂ ਗੀ। ਇਹ ਮੈਨੂੰ ਗਲਤੀ ਲੱਗਦੀ ਮੇਰੀ ਕਿ ਮੈਂ ਜਾਣ ਦਿੰਦਾ ਉਹਨੂੰ ਤੇ ਚੱਲ ਉਹਨੇ ਇਹੋ ਦੇ ਐਂਡਲਾ ਟਾਈਮ ਹੁੰਦਾ ਵਾ, ਵਿਚਾਰੀ ਕੀ ਪਤਾ ਕਿੱਦਾਂ ਯਾਦ ਕਰਦੀ ਹੋਊਗੀ ਆਪਣੀ ਧੀ ਨੂੰ। ਬਸ ਮੈਨੂੰ ਆਹ ਅਫਸੋਸ ਹੈਗਾ ਵਾ।
ਅਮਨ, ਲੱਗ ਗਿਆ ਪੁੱਤ ਤੇਰਾ ਪਤਾ, ਲੱਗ ਗਿਆ ਪਤਾ। ਤੈਨੂੰ ਅਫਸੋਸ ਜਿਹੜਾ ਨਾ, ਮੈਂ ਤਾਂ ਐਵੇਂ ਤੈਨੂੰ ਆਪਣਾ ਪੁੱਤ ਕਹਿੰਦੀ ਰਹੀ ਹਾਂ। ਪਰ ਖਸਮ ਤੂੰ Shammi ਦਾ ਹੀ ਨਿਕਲੇ।
ਮੰਮੀ, ਪੁੱਤ ਤੇ ਮੈਂ ਤੁਹਾਡਾ ਹੀ ਆ, ਪਰ ਜਿਹੜੀ ਗਲਤੀ ਮੈਂ ਪਹਿਲਾਂ ਕਰਦਾ ਰਿਹਾ ਨਾ, ਹੁਣ ਮੈਂ ਉਹ ਗਲਤੀ ਨਹੀਂ ਕਰਨੀ। ਉਹਨੂੰ ਉਹਦੀ ਜਗ੍ਹਾ ਰੱਖਣਾ ਵਾ। ਹਾਂ, ਸਹੀ ਗੱਲ ਕਹਿੰਦੇ ਜੇ, ਉਹ ਮੇਰੀ ਵਾਈਫ ਆ। ਤੇ ਇਹ ਗੱਲ ਮੈਂ ਤੁਹਾਨੂੰ ਵੀ ਚੰਗੀ ਤਰ੍ਹਾਂ ਯਾਦ ਕਰਾ ਦੇਣੀ ਆ ਕਿ ਉਹ ਮੇਰੀ ਵਾਈਫ ਆ। ਉਹ ਮੇਰੀ ਵਾਈਫ ਦੀ ਜਗ੍ਹਾ ਰਹੂਗੀ ਤੇ ਤੁਸੀਂ ਮੇਰੀ ਮਾਂ ਦੀ ਜਗ੍ਹਾ। ਪਹਿਲਾਂ ਮੈਂ ਤੁਹਾਡੇ ਪਿੱਛੇ ਲੱਗ ਕੇ ਬੜੀਆਂ ਗਲਤੀਆਂ ਕੀਤੀਆਂ, ਪਰ ਹੁਣ ਉਹ ਗਲਤੀਆਂ ਨਹੀਂ ਹੋਣੀਆਂ। ਤੁਸੀਂ ਭਾਵੇਂ ਮੈਨੂੰ ਲੱਖ ਬੁਰਾ ਕਹੋ, ਪਰ ਹੁਣ ਮੈਂ ਸਹੀ ਬਣ ਕੇ ਦਿਖਾਉਣਾ।
ਅੱਛਾ, ਸਬਜ਼ੀ ਤਾਂ ਪੱਕ ਗਈ।
Shammi, ਬਣੀ ਨਹੀਂ ਚਾਹ ਹਲੇ?
ਬਣ ਗਈ ਬਸ।
ਲੈ ਆਓ ਫਿਰ ਜਲਦੀ, ਮੈਂ ਨਾ ਜਾਣਾ ਸੀ।
ਹਾਂਜੀ ਹਾਂਜੀ, ਬਣ ਗਈ ਬਸ। ਰੋਟੀ ਵੀ ਪੱਕੀ, ਮੈਂ ਨਾਲ ਹੀ ਲੈ ਆਉਣੀ ਆ।
ਤੇ ਉਹ ਹੋ ਆਈ ਸਾਹਿਲ ਕੋਲ ਉਦੋਂ?
ਹਾਂ।
ਬਾਅਦ ਚੋਂ ਗੱਲ ਹੀ ਨਹੀਂ ਹੋਈ ਆਪਣੀ ਕੋਈ।
ਅਮਨ, ਗੱਲ ਕੀ ਹੋਣੀ ਆ, ਮੈਂ ਤੇ ਆਪ ਤੁਹਾਨੂੰ ਪੁੱਛਣਾ ਸੀ ਸਗੋਂ। ਉਹ ਨਾ ਨਿਆਣਾ ਵਿਚਾਰਾ ਬੜਾ ਹੀ ਦੁਖੀ ਆ। ਮੈਂ ਗਈ ਤੇ ਆਪੇ ਸਾਰਾ ਰਸੋਈ ਦਾ ਕੰਮ ਕਰਨ ਡਿਆ, ਆਪੇ ਕੱਪੜੇ ਧੋਣ ਡਿਆ, ਆਪੇ ਰੋਟੀ ਪਕਾਉਣ ਡਿਆ। ਬੜਾ ਹੀ ਰੋਇਆ ਮੇਰੇ ਗਲ ਲੱਗ ਕੇ। ਮੇਰੇ ਕੋਲ ਨਾ ਵੇਖਿਆ ਨਹੀਂ ਜਾਂਦਾ। ਮੈਂ ਤੁਹਾਨੂੰ ਕਹਿਣਾ ਸੀ, ਜੇ ਤੁਹਾਨੂੰ ਸਹੀ ਲੱਗੇ ਤੇ ਮੈਂ 2-3 ਦਿਨ ਬਾਅਦ ਉੱਥੇ ਜਾਇਆ ਕਰਾਂ, ਜਾਂ ਤਾਂ ਉਹਦੇ ਕੱਪੜਾ ਲੀੜਾ ਧੋ ਲਿਆਇਆ ਕਰਾਂ, ਨਾਲੇ ਰੋਟੀ ਰਾਟੀ ਬਣਾ ਕੇ ਇੱਕ ਅੱਧਾ ਹੀ ਰੱਖ ਆਈ ਇੱਕ ਅੱਧੇ ਦਿਨ ਦੀ, ਥੋੜਾ ਬਹੁਤਾ ਤੇ ਉਹਨੂੰ ਹੈਲਪ ਹੋਵੇ ਮੇਰੀ।
ਯਾਰ, ਇੱਕ ਦੋ ਦਿਨ ਪੁਰਾਣੀਆਂ ਰੋਟੀਆਂ ਖਾਊਗਾ, ਬਹੀਆਂ ਤੋਂ ਬਹੀਆਂ। ਮੈਂ ਤੇ ਇਹ ਚੀਜ਼ ਸੋਚਣ ਡਿਆ ਵਾਂ ਕਿ ਤੂੰ ਸਾਹਿਲ ਨੂੰ ਇੱਥੇ ਹੀ ਲੈ ਆ ਕਿ ਨਹੀਂ, ਬਾਈ ਹਫਤੇ ਬਾਅਦ ਜਾ ਕੇ 10 ਦਿਨਾਂ ਬਾਅਦ ਉੱਥੇ ਸਫਾਈ ਸਫੂਈ ਕਰ ਆਇਆ ਕਰੇ ਦੋਵੇਂ ਭੈਣ ਭਰਾ।
ਸੱਚੀ ਦੱਸਾਂ, ਮੈਂ ਉਹਨੂੰ ਇੰਨੀ ਗੱਲ ਕਹੀ ਸੀ ਕਿ ਸਾਹਿਲ, ਤੂੰ ਉੱਥੇ ਮੇਰੇ ਕੋਲ ਹੀ ਆ ਜਾ। ਮੈਨੂੰ ਕਹਿੰਦਾ, ਦੀਦੀ, ਇੱਕ ਵਾਰੀ ਭਾਜੀ ਨੂੰ ਪੁੱਛ ਲਓ, ਜੇ ਭਾਜੀ ਮੰਨਣਗੇ ਨਾ ਤੇ ਮੈਂ ਉੱਥੇ ਆਣ ਕੇ ਰਹਿਣ ਲੱਗ ਪਊਂਗਾ।
ਉਹ ਨਹੀਂ, ਕੋਈ ਨਹੀਂ, ਪੁੱਛਣ ਵਾਲੀ ਕਿਹੜੀ ਗੱਲ ਆ। ਉਹਨੂੰ ਫੋਨ ਕਰ ਦੋ ਤੇ ਉਹਨੂੰ ਕਹ ਤਿਆਰ ਤੁਰ ਹੋ ਜਾ, ਸਮਾਨ ਜਿਹੜਾ ਬੰਨਣਾ ਬੰਨ ਲਾ ਤੇ ਫਿਰ ਲੈ ਆਇਓ ਜਾ ਕੇ ਉਹਨੂੰ। ਹੈਂ, ਮੇਰਾ ਜ਼ਰੂਰੀ ਕੰਮ ਹੈਗਾ ਨਾ ਤੇ ਮੈਂ ਆਪ ਜਾ ਕੇ ਲੈ ਆਉਣਾ ਸੀ।
ਠੀਕ ਹੈ ਅਮਨ।
ਠੀਕ ਆ।
ਸੱਚੀ ਦੱਸਾਂ, ਤੁਸੀਂ ਤੇ ਮੇਰਾ ਦਿਲ ਹੀ ਜਿੱਤ ਲਿਆ ਇੰਨੀ ਗੱਲ ਕਹਿ ਕੇ। ਮੈਂ ਉਹਨੂੰ ਕਹਿੰਨੀ ਆ ਵੀ ਇੱਕ ਅੱਧੇ ਦਿਨ 'ਚ ਤੂੰ ਇੱਥੇ ਆ ਜਾ, ਜਾਂ ਮੈਂ ਜਾ ਕੇ ਲੈ ਆਉਂਗੀ। ਠੀਕ ਹੈ?
ਨਹੀਂ, ਦਿਲ ਜਿੱਤਣ ਵਾਲੀ ਕੋਈ ਗੱਲ ਨਹੀਂ। ਉਹ ਪਹਿਲਾਂ ਜਾਣੇ ਅਣਜਾਣੇ 'ਚ ਬੜੀਆਂ ਗਲਤੀਆਂ ਹੋ ਗਈਆਂ ਸੀ ਨਾ। ਚੱਲ ਛੱਡ ਖੈਰ, ਲਿਆਓ ਚਾਹ। ਹੈਂ, ਠੀਕ ਆ।
ਸੱਚੀ ਦੱਸਾਂ ਅਮਨ, ਸ਼ੁਕਰ ਆ ਕਿ ਤੁਹਾਨੂੰ ਇਸ ਗੱਲ ਦਾ ਅਹਿਸਾਸ ਆ, ਪਰ ਤੁਹਾਡੀ ਮਾਂ ਨੂੰ, ਉਹਨੂੰ ਤੇ ਅਜੇ ਵੀ ਕਿਸੇ ਗੱਲ ਦਾ ਅਹਿਸਾਸ ਨਹੀਂ। ਉਹ ਤੇ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਪਈ ਆ। ਉਹਨੂੰ ਇਦਾਂ ਲੱਗਦਾ ਵਾ ਮੈਂ ਦੁਨੀਆ 'ਚ ਆ ਗਈ, ਮੈਂ ਹੁਣ ਜਾਣਾ ਹੀ ਨਹੀਂਗਾ, ਤਾਂ ਹੀ ਇਹ ਸਭ ਕਰਨ ਦੀ ਆ। ਜੇ ਰੱਬ ਦਾ ਭੋਰਾ ਵੀ ਖੌਫ ਹੋਵੇ ਨਾ ਤੇ ਇਦਾਂ ਨਾ ਕਰੇ ਜਿੱਦਾਂ ਕਰਦੀ ਪਈ ਹੈ। ਚਲੋ ਮਹਾਰਾਜ ਸੱਚੇ ਪਾਤਸ਼ਾਹ, ਸ਼ੁਕਰ ਆ ਕਿਤੇ ਇਹ ਤੇ ਥੋੜਾ ਬਹੁਤਾ ਸਮਝੇ ਆ ਨਾ, ਥੋੜਾ ਬਹੁਤਾ ਮੇਰਾ ਸਾਥ ਦੇਣ ਲੱਗ ਪਏ ਆ। ਮੈਂ ਆਪਣੇ ਵੀਰ ਨੂੰ ਇੱਥੇ ਲਿਆਵਾਂਗੀ ਹੁਣ। ਖਾ ਲਈ ਰੋਟੀ ਪਾਣੀ ਸਾਹਿਲ?
ਹਾਂਜੀ ਦੀਦੀ, ਹੁਣੇ ਤੇ ਖਾ ਲਈ।
ਅੱਛਾ ਅੱਛਾ, ਕਾਹਦੀ ਸਬਜ਼ੀ ਬਣਾਈ ਸੀ ਤੂੰ?
ਉਹੀ ਜਿਹੜੀ ਉਦੋਂ ਤੁਸੀਂ ਬਣਾ ਗਏ ਸੀ, ਉਹੀ ਥੋੜੀ ਬਚੀ ਸੀ, ਉਹਦੇ ਨਾਲ ਹੀ ਖਾ ਲਈ ਸੀ ਮੈਂ।
ਅੱਛਾ ਅੱਛਾ, ਠੀਕ ਹੈ। ਅੱਛਾ, ਮੈਂ ਤੈਨੂੰ ਕਹਿਣਾ ਸੀ ਵੀ ਮੈਂ ਤੇਰੇ ਭਾਜੀ ਨਾਲ ਗੱਲ ਕੀਤੀ ਸੀ ਤੈਨੂੰ ਇੱਥੇ ਆਪਣੇ ਘਰ ਸੱਦਣ ਵੱਲੋਂ।
ਕੀ ਕਹਿੰਦੇ? ਹੂੰ ਹੂੰ।
ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੂੰ ਲੈ ਆ, ਇੱਥੇ ਰੱਖ ਉਹਨੂੰ ਆਪਣੇ ਕੋਲ। ਤੈਨੂੰ ਪਤਾ ਮੈਨੂੰ ਬੜੀ ਖੁਸ਼ੀ ਹੋਈ। ਉਹ ਨਾ ਆਪੇ ਹੀ ਕਹਿਣ ਡੇ ਸੀ, ਕਹਿੰਦੇ ਸ਼ੰਮੀ, ਤੂੰ ਇਦਾਂ ਕਰ, ਉਹਨੂੰ ਉੱਥੇ ਇਕੱਲਾ ਨਾ ਛੱਡ, ਉਹਨੂੰ ਨਾ ਕਹਿ ਵੀ ਇੱਥੇ ਆ ਜੇ ਤੇ ਇੱਥੇ ਆਣ ਕੇ ਰਵੇ। ਤੇ ਫਿਰ ਮੈਂ ਕਿਹਾ ਮੈਂ ਤਾਂ ਤੁਹਾਨੂੰ ਇਹ ਚੀਜ਼ ਪੁੱਛਣੀ ਸੀ ਵੀ ਮੈਂ ਉਹਨੂੰ ਇੱਥੇ ਲੈ ਆਵਾਂ, ਪਤਾ ਕੀ ਮੇਰਾ ਧਿਆਨ ਉੱਧਰ ਹੀ ਰਹਿੰਦਾ ਵਾ, ਕਿਸੇ ਕੰਮ ਕਾਰ 'ਚ ਮੇਰਾ ਇੱਥੇ ਮਨ ਨਹੀਂ ਲੱਗਦਾ।
ਹੂੰ।
ਤੇ ਕਹਿੰਦੇ ਨਹੀਂ ਨਹੀਂ, ਤੂੰ ਉਹਨੂੰ ਨਾ ਸੱਦ ਲੈ, ਇੱਥੇ ਰੱਖ ਉਹਨੂੰ ਆਪਣੇ ਨਾਲ ਹੀ। ਤੇ ਫਿਰ ਅਬ ਤੇਰੇ ਭਾਜੀ ਨੂੰ ਤਾਂ ਕੋਈ ਇਤਰਾਜ਼ ਨਹੀਂ ਆ, ਤੇ ਤੂੰ ਫਿਰ ਇੱਥੇ ਆ ਜੀ। ਹੈਂ?
ਦੀਦੀ, ਤੁਹਾਨੂੰ ਪਤਾ ਭਾਜੀ ਨੇ ਤੇ ਕੁਝ ਨਹੀਂ ਕਹਿਣਾ, ਪਰ ਮਾਸੀ ਜੀ ਦਾ ਸੁਭਾਅ ਤੁਹਾਨੂੰ ਪਤਾ ਨਾ। ਮੈਂ ਤੁਹਾਨੂੰ ਮੇਨ ਕਿਹਾ ਸੀ ਕਿ ਤੁਸੀਂ ਇੱਕ ਵਾਰੀ ਮਾਸੀ ਜੀ ਨਾਲ ਗੱਲ ਜ਼ਰੂਰ ਕਰਿਓ।
ਪਤਾ ਕੀ ਆ ਸਾਹਿਲ, ਮੈਂ ਤੈਨੂੰ ਕੀ ਦੱਸਾਂ, ਮਾਸੀ ਜੀ ਨੂੰ ਤੂੰ ਰਹਿਣ ਦੇ ਜੋ ਵੀ ਹੈਗਾ ਵਾ, ਤੇ ਤੂੰ ਆ ਜੀ, ਕੋਈ ਨਹੀਂ। ਮੇਨ ਗੱਲ ਤੇਰੇ ਭਾਜੀ ਦੀ ਸੀ, ਉਹ ਮੰਨ ਗਏ ਆ। ਮਾਸੀ ਜੀ ਨੂੰ ਮੈਂ ਆਪੇ ਵੇਖ ਲਾਂਗੀ।
ਦੀਦੀ, ਮੇਰਾ ਪਤਾ ਨਹੀਂ ਮਨ ਨਹੀਂ ਮੰਨਦਾ ਕਿ ਐਵੇਂ ਤੁਹਾਨੂੰ ਪਤਾ ਭਾਜੀ ਨੇ ਤੇ ਕੁਝ ਨਹੀਂ ਕਹਿਣਾ, ਮਾਸੀ ਜੀ ਇਹ ਨਾ ਕਹਿਣ ਕਿ ਇਹਦਾ ਭਰਾ ਬੋਝ ਬਣ ਕੇ ਬਹਿ ਗਿਆ ਘਰ।
ਨਹੀਂ ਕਹਿੰਦੇ। ਬੋਝ ਤੂੰ ਕਾਹਦਾ ਬਣਨਾ ਵਾ? ਦੱਸ, ਤੇਰੀ ਭੈਣ ਦਾ ਘਰ ਆ, ਤੂੰ ਰਹਿ ਨਹੀਂ ਸਕਦਾ? ਨਾਲੇ ਬੋਝ ਵਾਲੀ ਕਿਹੜੀ ਗੱਲ ਆ ਇਹਦੇ 'ਚ? ਕੋਈ ਗੱਲ ਨਹੀਂ।
ਜਾਂ ਦੀਦੀ, ਤੁਸੀਂ ਏਦਾਂ ਕਰਿਆ ਕਰੋ, ਇੱਕ ਅੱਧੇ ਦਿਨ ਤੱਕ ਗੇੜਾ ਮਾਰ ਕੇ ਮੇਰੇ ਬਸ ਕੁਝ ਬਣਾ ਲਿਆ ਕਰੋ, ਫਿਰ ਉਹੀ ਮੈਂ 2-3 ਦਿਨ ਖਾ ਲਿਆ ਕਰੂੰਗਾ।
ਨਹੀਂ ਸਾਹਿਲ, ਚੱਲ ਵੇਖ ਲੈਨੇ ਆ, ਠੀਕ ਆ।
ਹੂੰ, ਠੀਕ ਆ ਦੀਦੀ।
ਠੀਕ। ਕੀ ਹੋਇਆ?
ਮੇਰੇ ਸੂਟ ਮੇਰੇ ਸੂਟ ਕਿੱਥੇ ਆ?
ਕਾਹਤੋਂ ਵੇਖਣ ਡੇ ਜੇ?
ਜਿਹੜੇ ਕੱਲ ਕੱਪੜੇ ਧੋਤੇ ਸੀ, ਕਿੱਥੇ? ਮੈਨੂੰ ਤਾਂ ਲੱਭੇ ਨਹੀਂ। ਮੈਂ ਤਾਂ ਉੱਪਰ ਸਾਰਾ ਫੋਲ ਆਈ, ਆਪਣੀ ਅਲਮਾਰੀ ਵੀ ਫੋਲ ਲਈ। ਉਹ ਕਿੱਥੇ?
ਕਿਹੜੇ ਸੂਟ ਮੰਮੀ?
ਕਿਹੜੇ ਸੂਟ? ਜਿਹੜੇ ਕੱਲ ਤੈਨੂੰ ਮੈਂ ਕਿਹਾ ਸੀ ਕੱਪੜੇ ਧੋ ਕੇ ਸੁੱਕਣੇ ਪਾ ਦੇ।
ਤੇ ਮੰਮੀ, ਮਸ਼ੀਨ ਖਰਾਬ ਆ, ਆਪੇ ਤਾਂ ਤੁਸੀਂ ਕਿਹਾ ਮਸ਼ੀਨ ਖਰਾਬ ਆ ਤੇ ਤੂੰ ਫਿਰ ਹੱਥ ਨਾਲ ਧੋ ਲਾ। ਤੇ ਮੈਂ ਫਿਰ ਆਪਣੇ ਸੂਟ ਦੋ ਤਿੰਨ ਜਿਹੜੇ ਹੈਗੇ ਸੀ ਹੱਥ ਨਾਲ ਧੋ ਕੇ ਪਾ ਆਈ ਆ। ਮੇਰੇ ਕੋਲ ਇੰਨੇ ਕੱਪੜੇ ਨਹੀਂ ਹੱਥ ਨਾਲ ਧੁੱਪਦੇ। ਆਪਣੇ ਆਪਣੇ ਸੂਟ ਕੱਢੋ ਤੇ ਹੱਥ ਨਾਲ ਧੋ ਕੇ ਪਾਓ।
ਮੇਰਾ ਨਾ ਸੁਧਰ ਜਾ। ਆਪਣੇ ਕੱਪੜੇ ਤੇਰੇ ਕੋਲ ਧੁੱਪ ਗਏ ਆ ਤੇ ਮੇਰੇ ਨਹੀਂ ਕੱਪੜੇ ਤੇਰੇ ਕੋਲ ਧੁੱਪੇ।
ਮੰਮੀ, ਮੈਂ ਹੋਰ ਵੀ ਸਾਰੇ ਘਰ ਦਾ ਕੰਮ ਕਰਨਾ ਹੁੰਦਾ ਵਾ, ਤੁਸੀਂ ਆਪ ਸਿਆਣੇ ਜੇ। ਇੰਨੇ ਕੱਪੜੇ ਮੈਂ ਧੋ ਕੇ ਤੇ ਮੈਂ ਮੁੜ ਕੇ ਰਾਤ ਦਾ ਰੋਟੀ ਪਾਣੀ ਕਿੱਥੋਂ ਕਰਨਾ ਸੀ? ਬਰੱਸ਼ ਮੇਰੇ ਕੋਲ ਨਹੀਂ ਵੱਜਦਾ ਸਾਰੇ ਕੱਪੜਿਆਂ ਨੂੰ। ਤੁਸੀਂ ਤੇ ਦੜਾ ਲਾਇਆ ਕੱਪੜੇ ਲਾਹ ਲਾਹ ਕੇ। ਆਪਣੇ ਆਪਣੇ ਸੂਟ ਕੱਢੋ ਤੇ ਵਿੱਚੋਂ ਮਲੀ ਜਾਓ।
ਉਹ ਕੌਣ? ਉਹ ਕਿਉਂ? ਉਹ ਕਿਉਂ ਧੋਈਏ? ਤੂੰ ਹੀ ਧੋਏਂਗੀ ਕੱਪੜੇ। ਤੈਨੂੰ ਮੈਂ ਕਹਿ ਦਿੱਤਾ ਈ, ਉੱਠ ਕੇ ਨਾ ਤੇ ਕੱਪੜੇ ਧੋ। ਨਾਲੇ ਜਿਸ ਤਰ੍ਹਾਂ ਪਹਿਲਾਂ ਬੰਨ ਕੇ ਰਹਿੰਦੀ ਹੁੰਦੀ ਸੀ ਨਾ, ਉਸੇ ਤਰ੍ਹਾਂ ਬੰਨ ਕੇ ਰਿਹਾ ਕਰ। ਘਰ ਦੇ ਵਿੱਚ ਐਡਾ ਟੌਰ ਕੱਢਣ ਦੀ ਤੈਨੂੰ ਲੋੜ ਨਹੀਂ ਹੈਗੀ।
ਨਾਲੇ ਮੰਮੀ, ਮੇਰੀ ਗੱਲ ਸੁਣੋ।
ਹਾਂ, ਸੁਣਾ।
ਮਸ਼ੀਨ ਚੰਗੀ ਭਲੀ ਚੱਲਦੀ ਸੀ, ਉਹਨੂੰ ਇੱਕ ਮਿੰਟ 'ਚ ਕੀ ਹੋ ਗਿਆ ਦੱਸੋ?
ਸੁਣਨਾ ਚਾਹੁੰਦੀ? ਉਹਦੀਆਂ ਮੈਂ ਤਾਰਾਂ ਹੀ ਕੱਟ ਤੀਆਂ।
ਤੁਸੀਂ ਮੈਨੂੰ ਕੀ ਸੁਣਾਉਣਾ ਵਾ? ਤੁਸੀਂ ਕੀ ਜਾਣਦੇ ਹੋ? ਮੈਨੂੰ ਪਤਾ ਨਹੀਂ ਹੈ? ਜਦੋਂ ਤੁਸੀਂ ਮਸ਼ੀਨ ਦੀਆਂ ਤਾਰਾਂ ਕੱਟਣ ਡਏ ਹੋ ਨਾ, ਉਦੋਂ ਮੈਂ ਤੁਹਾਨੂੰ ਵੇਖ ਲਿਆ ਸੀ। ਤਾਈਓ ਮੈਂ ਤੁਹਾਡੇ ਕੱਪੜੇ ਨਹੀਂ ਧੋਤੇ। ਆਪਣੇ ਕੱਪੜੇ ਪੰਡ ਚੋਂ ਹੁਣ ਕੱਢੋ ਤੇ ਜਾ ਕੇ ਮਲੋ ਤੇ ਉੱਥੇ ਸੁਕਾਓ ਕੋਠੇ ਤੇ ਜਾ ਕੇ ਫੂਕਾਂ ਮਾਰ ਮਾਰ ਕੇ। ਚੰਗਾ?
ਮੇਰੀ ਗੱਲ ਸੁਣ ਧੀਏ ਰਾਣੀਏ, ਮੇਰੇ ਕੱਪੜੇ ਤੂੰ ਹੀ ਧੋਏਂਗੀ, ਮੈਂ ਨਹੀਂ ਧੋਣੇ, ਸਮਝ ਗਈ ਆ?
ਦੇਖੋ ਫਿਰ ਕਿੰਨੇ ਦਿਨ ਨਹੀਂ ਧੁੱਪਦੇ। ਮਸ਼ੀਨ ਸਹੀ ਹੋਊਗੀ ਮੈਂ ਤੇ ਫੇਰ ਹੀ ਧੋਣੇ ਆ। ਤੁਸੀਂ ਵੱਢੀਆਂ ਤਾਰਾਂ ਤੇ ਭੁਗਤੋ ਹੁਣ, ਮੈਂ ਤੇ ਵੱਢੀਆਂ ਨਹੀਂ।
ਭੁਗਤਾਂਗੀ ਮੈਂ ਨਹੀਂ, ਤੂੰ ਭੁਗਤੇਂਗੀ। ਚਲੋ ਗੱਲ ਛੱਡ ਸੂਟਾਂ ਦੀ, ਹਜੇ ਬਥੇਰੇ ਸੂਟ ਪਏ ਮੇਰੇ ਕੋਲ। ਕੋਈ ਗੱਲ ਨਹੀਂ, ਮੈਂ ਵੀ ਢੇਰ ਲਾਈ ਜਾਣੀ ਆ, ਧਵਾ ਕੇ ਤਾਂ ਮੈਂ ਤੇਰੇ ਕੋਲ ਹੀ ਰਵਾਂਗੀ। ਹੁਣ ਮੈਨੂੰ ਇਹ ਗੱਲ ਦੱਸ, ਮੈਂ ਗੱਲਾਂ ਸੁਣਨ ਡਈ ਸੀ ਤੇਰੀਆਂ, ਆ ਭਰਾ ਨੂੰ ਇੱਥੇ ਲੱਗੀ ਰੱਖਣ?
ਹਾਂਜੀ ਮੰਮੀ ਜੀ, ਵਿਚਾਰਾ ਕੱਲਾ ਆ ਉੱਥੇ, ਹੱਥ ਸੜਾਉਂਦਾ ਫਿਰਦਾ ਵਾ, ਨਾ ਉਹਦੇ ਕੋਲ ਉੱਥੇ ਰੋਟੀ ਪਾਣੀ ਬਣਦਾ ਵਾ, ਕਿਉਂਕਿ ਉਹਨੇ ਤਾਂ ਕਦੀ ਕੰਮ ਕੀਤਾ ਹੀ ਨਹੀਂ। ਮੈਂ ਇਹਨਾਂ ਨਾਲ ਗੱਲ ਕੀਤੀ ਸੀ ਸਵੇਰੇ, ਇਹ ਕਹਿੰਦੇ ਕੋਈ ਗੱਲ ਨਹੀਂ, ਤੂੰ ਇੱਥੇ ਲੈ ਆ, ਆਪਣਾ ਹੀ ਘਰ ਆ ਨਾ, ਨਿਆਣਾ ਨਾਲੇ ਇੱਥੇ ਰਹੂਗਾ, ਉਹਦਾ ਮਨ ਹੋਰ ਹੋ ਜਾਊਗਾ। ਉੱਥੇ ਵਿਚਾਰਾ ਕੱਲਾ ਰੋਂਦਾ ਰਹਿੰਦਾ ਵਾ। ਮੰਮੀ ਇੱਥੇ ਕੀ ਗੱਲ ਆ, ਇੱਥੇ ਰਹਿ ਪਏਗਾ ਉਹ, ਕੀ ਖਾਣਾ ਉਹਨੇ ਨਿਆਣੇ ਨੇ, ਕਿਤੇ ਰੋਟੀ ਆ ਨਾ ਮਾਸਾ ਖਾ ਲੂਗਾ ਉਹ।
ਚੱਲ ਲੋਕਾਂ ਦਾ ਦਾਜ ਵਿੱਚ ਸਮਾਨ ਆਂਦਾ, ਤੇਰਾ ਭਰਾ ਦਾਜ ਵਿੱਚ ਲੱਗਾ ਹੀ ਆਣ। ਤੇ ਮੇਰੀ ਗੱਲ ਸੁਣ, ਦਾਜ ਵਿੱਚ ਜਿਹੜੀਆਂ ਚੀਜ਼ਾਂ ਆਉਂਦੀਆਂ ਨਾ, ਜਿਸ ਤਰ੍ਹਾਂ ਮਰਜ਼ੀ ਉਹਨੂੰ ਵਰਤੋ। ਤੇਰਾ ਭਰਾ ਆਏਗਾ ਤੇ ਨਾਲੇ ਘਰ ਦਾ ਕੰਮ ਕਰੂਗਾ, ਮੌਜ ਲੱਗ ਗਈ ਸਾਨੂੰ ਤਾਂ। ਨਾਲੇ ਤੂੰ ਵੀ ਔਖੀ ਹੁੰਨੀ ਆ ਨਾ ਕਿ ਮੇਰੇ ਕੋਲ ਕੱਪੜੇ ਨਹੀਂ ਧੁੱਪਦੇ, ਮਸ਼ੀਨ ਖਰਾਬ ਹੋ ਗਈ ਹੈ। ਚੰਗੀ ਗੱਲ ਆ, ਨਾਲੇ ਮੈਂ ਕੰਮ ਵਾਲੇ ਨੂੰ ਢਾ ਦਿੰਨੀ ਆ। ਤੇਰੇ ਭਰਾ ਪੋਚਾ ਪੱਚਾ ਤੇ ਵਾਹਵਾ ਵਧੀਆ ਲਾ ਲੈਂਦਾ, ਹੁਣ ਤਾਂ ਭਾਂਡੇ ਵੀ ਮਾਂਜਣ ਲੱਗ ਪਿਆ, ਲੀਰਾਂ ਵੀ ਲੱਗ ਪਿਆ। ਚੱਲ ਚੰਗਾ, ਮੇਰਾ ਨਾ 2-4 ਹਜ਼ਾਰ ਜਾਂਦਾ ਨਾ, ਉਹ ਬਚ ਜਾਊਗਾ। ਠੀਕ ਹੈ? ਤੇ ਉਹਨੂੰ ਕਹਿ ਸਬਜ਼ੀ ਦੀ ਚੰਗੀ ਤਰ੍ਹਾਂ ਜਾਚ ਸਿੱਖ ਲੈ, ਸਬਜ਼ੀ ਆਪਾਂ ਬੜੀ ਟੌਪ ਦੀ ਖਾਂਦੇ ਆ, ਐ ਮਸਾਲੇ ਮਸੂਲੇ ਪਾ ਕੇ। ਆਹ ਕੰਮ ਤੂੰ ਸੌਖਾ ਕਰਤਾ ਈ, ਜਿਹੜਾ ਨੂੰ ਸੱਦ ਕੇ। ਨਾਲੇ ਜਾਲੇ ਵੀ ਲੱਗੇ ਪਏ ਆ, ਨਵਾਂ ਸਾਲ ਆਉਣ ਵਾਲਾ, ਘਰ ਦੀ ਸਫਾਈ ਕਰਨੀ ਆ, ਤੇਰੀ ਮਦਦ ਕਰਵਾ ਦੂਗਾ। ਮੈਂ ਤਾਂ ਅੱਗੇ ਹੀ ਕਹਿੰਦੀ ਸੀ ਕਿ ਸਾਨੂੰ ਪੱਕਾ ਕੋਈ ਨੌਕਰ ਚਾਹੀਦਾ ਘਰ ਦੇ ਵਿੱਚ। ਰੱਬ ਨੇ ਤਾਂ ਨੇੜੇ ਹੋ ਕੇ ਸੁਣ ਲਈ ਆ, ਨੌਕਰ ਵੀ ਭੇਜਤਾ ਤੇ ਉਹ ਵੀ ਫ੍ਰੀ ਦਾ ਭੇਜਤਾ।
ਮੰਮੀ ਜੀ,
ਦੋ ਚਾਰ ਦਿਨਾਂ ਤੱਕ ਨਾ ਲੈ ਕੇ ਆ, ਮੈਂ ਤਾਂ ਕਹਿੰਦੀ ਹੁਣੇ ਹੀ ਜਾ ਤੇ ਉਹਨੂੰ ਹੁਣੇ ਹੀ ਲੈ ਕੇ ਆ।
ਕਿਤੇ ਥੋੜਾ ਬਹੁਤਾ ਰੱਬ ਤੋਂ ਵੀ ਡਰਿਆ ਕਰੋ। ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਉਹ ਨਿਆਣਾ ਵਿਚਾਰਾ ਮਾਂ ਪਿਓ ਤੋਂ ਬਿਨਾਂ ਇੱਕ ਆਸਰਾ ਲੱਭਣ ਡਿਆ ਵਾ ਕਿ ਮੇਰੀ ਭੈਣ ਮੈਨੂੰ ਲੈ ਜੇ, ਚੱਲ ਮੈਂ ਉੱਥੇ ਰਹਿ ਕੇ ਟਾਈਮ ਪਾਸ ਕਰ ਲੈਣਾ ਵਾ। ਤੇ ਤੁਸੀਂ ਕੀ ਸੋਚਣ ਡਏ ਹੋ ਮੰਮੀ ਜੀ? ਉਹਨੂੰ ਇੱਕ ਨੌਕਰ ਬਣਾ ਕੇ ਰੱਖੋਗੇ ਘਰ 'ਚ?
ਤੇ ਤੇਰੇ ਭਰਾ ਨੂੰ ਮੈਂ ਵਿਹਲੀਆਂ ਖਵਾਵਾਂ? ਆਟਾ ਵੀ ਪਤਾ 20 ਰੁਪਏ ਕਿਲੋ ਹੋ ਗਿਆ ਈ। ਖੰਡ ਵੀ ਕਿੰਨੀ ਮਹਿੰਗੀ ਹੋ ਗਈ ਆ। ਤੂੰ ਆਪੇ ਤੇ ਕਹਿੰਦੀ ਆ ਕਿ ਮੰਮੀ, ਅਮਨ ਵਿਚਾਰਾ ਕੀ ਕਰੇ, ਕੱਲਾ ਕਮਾਉਣ ਵਾਲਾ, ਤੁਹਾਡੇ ਤੇ ਦਵਾਈ ਦੇ ਖਰਚੇ ਨਹੀਂ ਪੂਰੇ ਹੁੰਦੇ। ਤੇ ਪੁੱਤ ਫੇਰ ਇਸ ਤਰ੍ਹਾਂ ਚੰਗਾ ਨਹੀਂ ਨਾ ਲੱਗਦਾ। ਤੇ ਮੈਂ ਆਪਣੇ ਪੁੱਤ ਵੱਲ ਵੀ ਵੇਖਣਾ, ਆਪਣੀ ਨੂੰਹ ਵੱਲ ਵੀ ਵੇਖਣਾ। ਤੇ ਫਿਰ ਐਸ ਕਰਕੇ ਉਹਨੇ ਕੰਮ ਵਾਲੀ ਲੱਗੀ, ਉਹਨੂੰ ਦਵਾਂਗੇ ਢਾਹ, ਹੈਨਾ? ਤੇ ਫਿਰ ਆਪਾਂ ਸਾਹਿਲ ਕੋਲ ਕੰਮ ਕਰਵਾ ਲਿਆ ਕਰਾਂਗੇ। ਚੱਲ, ਉਹ ਮਦਦ ਹੋ ਜੂਗੀ। ਤੇ ਜਿਹੜੇ ਆਪਾਂ ਕੱਪੜੇ ਵੀ ਬਾਹਰੋਂ ਪ੍ਰੈਸ ਕਰਵਾਉਂਦੇ ਆ, 10 ਰੁਪਏ ਲੈਣ ਲੱਗ ਪਏ ਇੱਕ ਕੱਪੜੇ ਦੇ। ਆ ਫਿਰ ਖਾਂਸੀ ਵੀ ਮੈਨੂੰ ਆਣ ਡਈ। ਨਾਲੇ ਵਾਹਵਾ ਉਹਨੂੰ, ਤੇਰੇ ਭਰਾ ਨੂੰ ਵਾਹਵਾ ਜੜੀਆਂ ਬੂਟੀਆਂ ਘੋਲਣ ਦੀ ਆਦਤ ਹੈ, ਨਾਲੇ ਮੈਨੂੰ ਦਵਾਈਆਂ ਵੀ ਘਰ ਬਣਾ ਕੇ ਦੇ ਦਿਆ ਕਰੂਗਾ। ਫਿਕਰ ਕਿਉਂ ਕਰਦੀ ਆ? ਆਪਣਾ ਤੇ ਸਾਰੇ ਪਾਸੇ ਪੈਸੇ ਹੀ ਬਚਣੇ ਆ। ਜਾ ਮੇਰੀ ਧੀ, ਤਿਆਰ ਹੋ ਕੇ ਲੈ ਕੇ ਆ। ਤੇ ਮੇਰੀ ਗੱਲ ਸੁਣ, ਇੱਕ ਤੈਨੂੰ ਮੈਂ ਹੋਰ ਹੱਲ ਦੱਸਦੀ ਆ ਫਾਇਦੇ ਦੀ। ਐਡੀ ਔਖੀ ਨਾ ਵੇਖ ਮੇਰੇ ਵੱਲ, ਫਿਰ ਵੀ ਪੁੱਤ ਮੈਂ ਤੇਰੀ ਸੱਸ ਆ, ਤੂੰ ਮੇਰੀ ਨੂੰਹ ਆ, ਮੈਂ ਤੇਰਾ ਹੀ ਫਾਇਦਾ ਸੋਚਣਾ। ਉਹਦਾ ਮਕਾਨ ਆ ਨਾ, ਉਹਨੂੰ ਤਾਲਾ ਲਾ ਕੇ ਨਾ ਆਇਓ, ਉਹ ਲਾਗੇ ਬੰਨੇ ਦੱਸ ਆਇਓ, ਕਿਰਾਏ ਤੇ ਚਾੜੋ। ਰੁਪਈਆ 5-7 ਹਜ਼ਾਰ ਤਾਂ ਮਿਲ ਜੂਗਾ ਕਿਰਾਏ ਦਾ। ਉਹ ਆਪਾਂ ਆਪਣੇ ਘਰ ਲਿਆਇਆ ਕਰਾਂਗੇ, ਉਹਦਾ ਪਾਇਆ ਕਰਾਂਗੇ ਰਾਸ਼ਨ। ਤੇ ਵੇਖ, ਬਚਤ ਹੀ ਬਚਤ ਹੋ ਗਈ ਨਾ, ਰੁਪਈਆ ਮਹੀਨੇ ਦਾ 10-12 ਹਜ਼ਾਰ ਰੁਪਈਆ ਸਾਡਾ ਫਾਇਦਾ ਹੋ ਜਾਣਾ। ਠੀਕ ਹੈ? ਫਿਰ ਚੰਗਾ ਨਹੀਂ ਨਾ ਲੱਗਦਾ, ਫ੍ਰੀ ਖਾਤੇ ਭੈਣ ਘਰੋਂ ਰੋਟੀ ਖਾਂਦਾ।
ਪਤਾ ਨਹੀਂ ਇਹ ਜਨਾਨੀ ਕਾਹਦੀ ਬਣੀ ਹੈ, ਪਤਾ ਨਹੀਂ ਕਦੋਂ ਸੁਧਰੂਗੀ। ਹੋ ਨਾ ਹੋਵੇ ਸਾਹਿਲ ਨੂੰ ਇੱਥੇ ਲੈ ਆਵਾਂ, ਜੋ ਕਹਿੰਦੇ ਪਏ ਉਹੀ ਕਰਨ। ਕਿਤੇ ਸੱਚੀ ਨਾ ਮੇਰੇ ਭਰਾ ਨੂੰ ਨੌਕਰ ਬਣਾ ਕੇ ਰੱਖ ਦੇਣ ਇੱਥੇ। ਕੀ ਸੋਚੂਗਾ ਉਹ? ਭੈਣ ਦੇ ਘਰੇ ਮੈਂ ਨੌਕਰ ਬਣ ਕੇ ਰਹਿਣ ਡਿਆ ਵਾਂ। ਕੀ ਕਰਾਂ ਮੈਂ?
ਹੁਣ ਇੱਥੇ ਗੱਲਾਂ ਮਾਰੀ ਜਾਨੀ ਕੱਲੀ, ਕੁਝ ਕਰ ਵੀ ਲੈ। ਸਗੋਂ ਮੈਂ ਤਾਂ ਤੈਨੂੰ ਪੁੱਤਰ ਵੇਖ, ਐਵੇਂ ਉਦਾਸ ਨਾ ਹੋ ਮੇਰੀ ਧੀ, ਮੈਂ ਤੈਨੂੰ ਕਿੰਨਾ ਵਧੀਆ ਆਈਡੀਆ ਦਿੱਤਾ ਹੈ ਨਾ। ਐਵੇਂ ਮੇਰੀ ਛਿੰਦੀ ਧੀ, ਕਿਉਂ ਰੋਂਦੀ ਰਹਿੰਦੀ ਆ? ਸਗੋਂ ਖੁਸ਼ ਹੋ ਕਿ ਇਹੋ ਜਿਹੀ ਸੱਸ ਤੈਨੂੰ ਕਿਤੇ ਲੱਭਣੀ ਆ? ਕਿੰਨੀ ਵਧੀਆ ਤੇਰੀ ਸੱਸ ਆ ਕਿ ਜਿਹੜੀ ਤੇਰੇ ਪੇਕਿਆਂ ਬਾਰੇ ਸੋਚਦੀ ਆ। ਫਿਰ ਆਪਾਂ ਹੌਲੀ ਹੌਲੀ ਉਹਦਾ ਵਿਆਹ ਕਰ ਦਾਂਗੇ, ਠੀਕ ਹੈ? ਵਿਆਹ ਵੀ ਉਹਦਾ ਮੈਂ ਇੱਥੇ ਕਰਨਾ, ਚੁੰਨੀ ਚੜ੍ਹਾ ਕੇ ਕੁੜੀ ਲੈ ਆਵਾਂਗੇ, ਹੈਨਾ? ਵਧੀਆ ਹੋ ਜਾਊਗਾ ਨਾ? ਫਿਰ ਸਾਰੀ ਉਮਰ ਮੇਰੀ ਸ਼ੰਮੀ ਤੇ ਮੇਰਾ ਪੁੱਤ ਬਹਿ ਕੇ ਐਸ਼ ਕਰਿਆ ਕਰਨਗੇ ਤੇ ਤੇਰਾ ਭਰਾ ਤੇ ਭਰਜਾਈ ਕੰਮ ਕਰਿਆ ਕਰਨਗੇ। ਨਾਲੇ ਭਰਜਾਈ ਤੇਰੀ ਲੈ ਕੇ ਆਵਾਂਗੇ ਪਿੰਡ ਦੀ ਕੋਈ, ਠੀਕ ਹੈ? ਚੱਲ, ਉਦਾਸ ਨਾ ਹੋ, ਸਗੋਂ ਸਿਫਤ ਕਰ ਕਿ ਮੇਰੀ ਸੱਸ ਕਿੰਨੀ ਚੰਗੀ ਆ, ਮੇਰੇ ਬਾਰੇ ਕਿੰਨਾ ਸੋਚਦੀ ਆ, ਤੇਰੇ ਭਰਾ ਬਾਰੇ ਮੈਂ ਕਿੰਨਾ ਸੋਚਣ ਡਈ ਆ। ਇਹੋ ਜਿਹੀ ਕੋਈ ਸੱਸ ਹੈਗੀ ਆ ਜਿਹੜੀ ਪੇਕਿਆਂ ਤੱਕ ਸੋਚੇ? ਉਸ ਤਰ੍ਹਾਂ ਤੇ ਕਹਾਵਤ ਬਣੀ ਆ, ਭੈਣ ਘਰ ਭਾਈ ਕੁੱਤਾ। ਪਰ ਮੈਂ ਗੱਲ ਥੋੜਾ ਕਹਿਣੀ ਆ, ਤੂੰ ਲੈ ਕੇ ਆ, ਉਦਾਸ ਨਾ ਹੋ, ਚੱਲ ਕਰ ਲੈ ਤਿਆਰੀ, ਲੈ ਆ ਫਿਰ।